ਪੰਜਾਬ ਵਿਜੀਲੈਂਸ ਬਿਊਰੋ ਨੇ ਆਪਣੀ ਇੱਕ ਵਿਸ਼ੇਸ਼ ਮੁਹਿੰਮ ਦੇ ਤਹਿਤ ਇੱਕ ਰਿਸ਼ਵਤਖੋਰ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਕਿ ਦੋਸ਼ੀ ਹੈ, ਪੰਜਾਬ ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦੇ ਤਹਿਤ ਇੱਕ ਮੁਲਜ਼ਮ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਲ ਵਿਭਾਗ ਦੇ ਇੱਕ ਪਟਵਾਰੀ ਦਾ ਸਾਥੀ ਦੱਸਿਆ ਜਾ ਰਿਹਾ। ਸ਼ਿਕਾਇਤਕਰਤਾ ਦੀ ਸ਼ਿਕਾਇਤ ਦੇ ਉੱਤੇ ਇਹ ਕਾਰਵਾਈ ਕੀਤੀ ਗਈ ਹੈ, ਜਿਸ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਸ਼ਿਕਾਇਤਕਰਤਾ ਨੇ ਕਿਹਾ ਸੀ ਕਿ ਪਟਵਾਰੀ ਵਿਪਨ ਕੁਮਾਰ ਨੇ ਆਪਣੇ ਜੱਦੀ ਘਰ ਦੇ ਵਿਰਾਸਤੀ ਇੰਤਕਾਲ ਦੀ ਪ੍ਰਕਿਰਿਆ ਲਈ 5000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਇਸ ਤੋਂ ਪਹਿਲਾਂ ਸ਼ਿਕਾਇਤਕਰਤਾ ਨੇ ਪਟਵਾਰੀ ਦੀ ਹਦਾਇਤ ਮੰਨਦਿਆਂ ਉਸ ਦੇ ਕਰਿੰਦੇ ਰਾਮਪਾਲ ਨੂੰ 2000 ਰੁਪਏ ਦੀ ਪੇਸ਼ਗੀ ਰਿਸ਼ਵਤ ਵਜੋਂ ਦਿੱਤੀ ਸੀ। ਜਦੋਂ ਮੁਲਜ਼ਮ ਪਟਵਾਰੀ ਨੇ ਤੈਅ ਕੀਤੀ ਰਿਸ਼ਵਤ ਦੀ ਬਾਕੀ ਰਕਮ ਦੇਣ ਤੇ ਜ਼ੋਰ ਪਾਇਆ ਤਾਂ ਸ਼ਿਕਾਇਤਕਰਤਾ ਨੇ ਮਦਦ ਦੇ ਲਈ ਵਿਜੀਲੈਂਸ ਬਿਊਰੋ ਕੋਲ ਪਹੁੰਚਿਆ। ਵਿਜੀਲੈਂਸ ਬਿਊਰੋ ਨੇ ਜਾਲ ਵਿਛਾਇਆ ਤਾਂ ਮੁਲਜ਼ਮ ਰਾਮਪਾਲ ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਦੇ ਵਿੱਚ ਸ਼ਿਕਾਇਤਕਰਤਾ ਤੋਂ ਦੂਜੀ ਕਿਸ਼ਤ ਵਜੋਂ 3000 ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ। ਤਾਂ ਇਹ ਛਾਪੇਮਾਰੀ ਦੌਰਾਨ ਪਟਵਾਰੀ ਵਿਪਨ ਕੁਮਾਰ ਗ੍ਰਿਫਤਾਰੀ ਤੋਂ ਬਾਅਦ ਬਚਦਾ ਹੋਇਆ ਮੌਕੇ ਤੋਂ ਫਰਾਰ ਹੋ ਗਿਆ। ਤਾਂ ਵਿਜੀਲੈਂਸ ਬਿਊਰੋ ਨੇ ਮੁਲਜ਼ਮ ਤੇ ਪਟਵਾਰੀ ਦੇ ਖਿਲਾਫ ਭ੍ਰਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਤਾਂ ਗ੍ਰਿਫਤਾਰ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਅਤੇ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਏਗੀ, ਤਾਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਮੇਲ ਸਿੰਘ, ਪਿੰਡ ਮੇਰਾ ਸ਼ੋਕਰ।
ਤੇ ਅੱਜ ਜਿਹੜਾ ਤੁਸੀਂ ਪਟਵਾਰੀ ਫੜਾਇਆ, ਕੀ ਕੀ ਇਹਦਾ ਨਾਂ ਸੀ ਤੇ ਕੀ ਗੱਲ ਹੋਈ ਸੀ ਜੀ?
ਇਹ ਮੇਰਾ ਛੋਟਾ ਵੀਰ ਆ ਪ੍ਰਦੀਪ, ਤੇ ਇਹ ਬੰਦੇ ਦੇ ਡੈਡੀ ਦੀ ਡੈਥ ਹੋ ਗਈ ਸੀ ਡੇਢ ਕੁ ਮਹੀਨਾ ਪਹਿਲਾਂ।
ਜੀ।
ਉਹ ਇੰਤਕਾਲ ਲਈ ਇਹ 2 ਮਰਲੇ ਦਾ ਇੰਤਕਾਲ ਚੜਾਉਣਾ ਸੀਗਾ ਸੱਤਾਂ ਦੇ ਨਾਂ, ਕੁਛ ਸਰਸਾਈਆਂ ਹੀ ਆਉਂਦੀਆਂ ਇਹਦੇ ਨਾਲ, ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ 6000 ਦੀ ਡਿਮਾਂਡ ਕਰ ਰਿਹਾ ਸੀਗਾ।
ਜੀ।
ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ, ਉਹਦੀ ਵੀਡੀਓ ਬਣੀ ਸਾਰੀ ਆਪਣੇ ਕੋਲ ਆ।
ਜੀ।
ਫਿਰ 5000 ਰੁਪਈਏ ਤੇ ਆ ਗਿਆ ਨਾ। ਪੰਜਾਂ ਦੇ ਵਿੱਚ 2000 ਇੱਕ ਕਿਸ਼ਤ ਦੇ ਦਿੱਤੀ, 3000 ਵਿਪਨ ਜੀ ਦੇ ਜੋ ਸਹਾਇਕ ਨੇ ਅੱਜ ਕਿਸ਼ਤ ਲਈ ਆ। ਤੇ ਹੁਣ ਵਿਪਨ ਜੀ ਫਰਾਰ ਦੱਸੇ ਜਾ ਰਹੇ ਆ, ਤੇ ਉਹਨਾਂ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹਿ ਲਓ, ਤੇ ਉਹਨਾਂ ਨੂੰ ਵਿਜੀਲੈਂਸ ਲੈ ਜਾ ਚੁੱਕੀ ਆ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ
ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ?
ਇਹਨਾਂ ਨੂੰ ਆਪਾਂ ਪਰਸੋਂ 2000 ਰੁਪਈਆ ਦਿੱਤਾ, ਅੱਜ 3000 ਰੁਪਈਆ ਰੰਗੇ ਹੱਥੀਂ ਉਹਦੇ ਹੱਥ ਉੱਥੇ ਜੋ ਵੀ ਸਾਰਾ ਕੁਛ ਕਰਾ ਲਿਆ, ਉਹਦਾ ਧਵਾ ਲਿਆ ਤੇ ਰੰਗੇ ਹੱਥੀਂ ਆ ਸਾਰਾ ਕੁਛ ਇਹ।
ਜੀ।
ਤੇ ਜਾਣੀ ਬਾਕੀ ਆਪਣੇ ਅਫਸਰ ਦੱਸਣਗੇ। ਮੈਂ ਤਾਂ ਇਹ ਚਾਹੁੰਦਾ ਆ, ਮੈਂ ਅੱਗੇ ਵੀ 2-3 ਅਫਸਰਾਂ ਦੇ ਜਾਣੀ ਕਿ ਜੁਆਇਨ ਕਰਾਏ ਆ, ਠੀਕ ਨਹੀਂ। ਇੱਕ ਕਾਨੂੰਗੋ ਸਾਹਿਬ ਸੀ, ਇੱਕ ਹੋਰ ਸੀ ਕੋਈ, ਚਲੋ ਦੱਸਾਂਗੇ ਫ੍ਰੀ ਟਾਈਮ। ਤੇ ਇਹਨਾਂ ਦੇ ਮੈਂ ਜਾਣੀ ਕਿ ਖਹਿੜੇ ਪਿਆ ਆ।
ਜੀ।
ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ, ਉਹ ਕੋਈ ਵੀ ਰੈਂਕ ਦਾ ਹੋਵੇ, ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ, ਹਰ ਤਰ੍ਹਾਂ ਮਦਦ ਕਰਾਂਗਾ।
ਜੀ।
ਪਰ ਜਿਹੜਾ ਰਿਸ਼ਵਤਖੋਰ ਆ, ਹੋਰ ਨਹੀਂ ਅਫਸਰ ਨੂੰ ਕਿਸੇ ਨੂੰ ਗਲਤ ਕਹਿੰਦੇ, ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ।
ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ, ਇਹ ਨਹੀਂ ਤਦੇ ਹੀ ਹਟਣਾ ਆ। ਇਹ ਤਨਖਾਹਾਂ ਨਾਲ ਨਹੀਂ ਰੱਜਦੇ, 90-90 ਹਜ਼ਾਰ ਤਨਖਾਹ ਲੈਂਦੇ ਆ ਇਹ।
ਹਾਂਜੀ।
ਉਹਨਾਂ ਨਾਲ ਨਹੀਂ ਰਜਾ ਆਉਂਦਾ ਇਹਨਾਂ ਨੂੰ, ਤੇ ਬਾਕੀ ਆਪਾਂ ਡਟੇ ਹੋ।
ਤੁਹਾਨੂੰ ਕੀ ਲੱਗਦਾ ਇੱਥੇ ਬਿਨਾਂ ਕੰਮ ਤੋਂ, ਯਾਨੀ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਹਰ ਕੰਮ ਦੇ ਪੈਸੇ ਲੱਗਦੇ ਆ ਜੀ?
ਹਰ ਕੰਮ ਦੇ ਇਹਨਾਂ ਨੇ ਪੈਸੇ, ਇਹਨਾਂ ਦੇ ਮੂੰਹ ਪੈ ਗਏ ਲੋਕ। ਆਪਾਂ ਜਨਤਾ ਨੇ ਨਾ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ।
ਜੀ।
ਕੁਝ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਕੋਲ ਪੈਸੇ ਦੇ ਕੇ ਕੰਮ ਕਰਾ ਲਓ, ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ, ਇਹਨਾਂ ਦਾ ਡਟ ਕੇ ਵਿਰੋਧ ਕਰੋ।
ਅੱਜ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਕਾਰਵਾਈ ਕੀਤੀ ਹੈ ਜੀ।
ਇੱਦਾਂ ਹੋਣੀ ਚਾਹੀਦੀ ਹੈ?
ਇੱਦਾਂ ਹੀ ਹੋਣੀ ਚਾਹੀਦੀ ਹੈ, ਜਿਹੜਾ ਆਉਂਦਾ ਨਾ ਉਹਨੂੰ ਡੰਗ ਦਿਓ।
ਠੀਕ ਹੈ ਜੀ।
ਛੱਡੋ ਨਾ।
ਠੀਕ ਹੈ ਜੀ।
ਠੀਕ ਹੈ।